ਸਟੂਡੈਂਟਸ ਆਰ ਨਾਟ ਓਨਲੀ ਸ਼ੁੱਡ ਬੀ ਦਾ ਟਾਰਗੇਟ ਉਹ ਨਹੀਂ ਹੈਗੇ ਬੇਸਿਕਲੀ ਪਹਿਲਾਂ ਲਿਮਿਟਿਡ ਨੰਬਰ ਆਫ ਸਟੂਡੈਂਟਸ ਆਉਂਦੇ ਸੀ ਕਿ ਵਰਕ ਪਰਮਿਟ ਤੇ ਲੋਕੀ ਆਉਂਦੇ ਸੀਗੇ ਬਟ ਨਾਓ ਅ ਲੋਟ ਆਫ ਪੀਪਲ ਮਿਲੀਅਨਸ ਆਫ ਪੀਪਲ ਹੈਵ ਆਲਰੇਡੀ ਕੇਮ ਹੇਅਰ ਅੱਪਾ ਪੂਰਾ ਮੇਜ਼ਰ ਲੈ ਰਹੇ ਨੇ ਜੀ ਇਮੀਗ੍ਰੇਸ਼ਨ ਨੂੰ ਕੰਟਰੋਲ ਕਰਨ ਲਈ ਨਹੀਂ ਅੱਪਾ ਬਾਕੀ ਜਿਹੜੀ ਕ੍ਰਾਈਸਿਸ ਹੈਗੀ ਉਹਨਾਂ ਨੂੰ ਕੰਟਰੋਲ ਕਰਨ ਲਈ ਸੋ ਅਸੀਂ ਗੱਲਬਾਤ ਕਰ ਰਹੀ ਸੀ ਅਸੀਂ ਕਿ ਇਮੀਗ੍ਰੇਸ਼ਨ ਦਾ ਜਿਹੜਾ ਮੁੱਦਾ ਹੈ ਉਹ ਬਰਨਿੰਗ ਇਸ਼ੂ ਤਾਂ ਹੈ ਪਰ ਉਹ ਇੰਨਾ ਜ਼ਿਆਦਾ ਔਖਾ ਕਿਉਂ ਹੁੰਦਾ ਜਾ ਰਿਹਾ ਖਾਸ ਕਰਕੇ ਜਿਨ੍ਹਾਂ ਨੇ ਪੀਆਰ ਲੈਣੀ ਹੈ ਬਹੁਤ ਸਾਰੇ ਅਜਿਹੇ ਪ੍ਰੋਗਰਾਮ ਐ ਸੌਖੇ ਹੁੰਦੇ ਸੀ ਪਹਿਲਾਂ ਪਰ ਹੁਣ ਉਹਨਾਂ ਦੇ ਵਿੱਚ ਬੜੀਆਂ ਸਾਰੀਆਂ ਚੇਂਜਸ ਕਰ ਦਿੱਤੀਆਂ ਗਈਆਂ ਨੇ ਸੋ ਇਸ ਬਾਰੇ ਗੱਲਬਾਤ ਕਰਦੇ ਹਾਂ ਸਾਡੇ ਨਾਲ ਅਨੋਜ ਸੇਂਗਰ ਜੀ ਸਟੂਡੀਓ ਦੇ ਵਿੱਚ ਮੌਜੂਦ ਨੇ ਕੈਨੈਕਸ ਇਮੀਗ੍ਰੇਸ਼ਨ ਤੋਂ ਨੇ ਅਨੋਜ ਬਬੋ ਸਵਾਗਤ ਹੈ ਤੁਹਾਡਾ ਦਾ ਮਾਰਨਿੰਗ ਸ਼ੋਅ ਦੇ ਵਿੱਚ ਗੁੱਡ ਮਾਰਨਿੰਗ ਸ਼ੈਰੀ ਐਂਡ ਚੈਨਲ ਪੰਜਾਬੀ ਵੇਖਣ ਵਾਲੇ ਸਾਰੇ ਅ ਦਰਸ਼ਕਾਂ শ্রোਤਿਆ ਨੂੰ ਪਿਆਰ ਭਰੀ ਸਸ਼ੇਕਾਲ ਐਂਡ ਗੁੱਡ ਮਾਰਨਿੰਗ ਜੀ ਗੁੱਡ ਮਾਰਨਿੰਗ ਜੀ ਅਨੁਜ ਪਹਿਲਾਂ ਤਾਂ ਇਹ ਦੱਸੋ ਵੀ ਦੇਖੋ ਇਹਨਾਂ ਦਿਨਾਂ ਦੇ ਵਿੱਚ ਨਾ ਇਮੀਗ੍ਰੇਸ਼ਨ ਦਾ ਮੁੱਦਾ ਹਾਈਲਾਈਟ ਮੁੱਦਾ ਹੈ 노 ਡਾਊਟ ਹਮੇਸ਼ਾ ਹੀ ਰਹਿੰਦਾ ਹੈ ਪਰ ਜਦੋਂ ਉਹਦੇ ਬਹੁਤ ਸਾਰੇ ਚੇਂਜੇਸ ਹੋਏ ਨੇ ਉਦੋਂ ਦਾ ਸਭ ਤੋਂ ਬਰਨਿੰਗ ਇਸ਼ੂ ਜਿਹੜਾ ਹੈ ਉਹ ਇਮੀਗ੍ਰੇਸ਼ਨ ਦਾ ਮੁੱਦਾ ਬਣ ਗਿਆ ਹੁਣ ਇਹ ਦੱਸੋ ਵੀ ਤੁਹਾਡੇ ਆਫਿਸ ਦੇ ਵਿੱਚ ਧੜਾ ਧੜ ਜਿਹੜੇ ਨੇ ਲੋਕ ਉਹ ਆਉਂਦੇ ਨੇ ਕਈ ਸਵਾਲ ਲੈ ਕੇ ਸਭ ਤੋਂ ਜ਼ਿਆਦਾ ਮੁੱਦਾ ਜਿਹੜਾ ਉਹਨਾਂ ਦਾ ਕੀ ਬਣਿਆ ਹੋਇਆ ਇਹਨਾਂ ਦਿਨਾਂ ਦੇ ਵਿੱਚ ਆ ਬਹੁਤ ਵਧੀਆ ਤੇ ਇੰਟਰਸਟਿੰਗ ਕੁਐਸਚਨ ਹੈਗਾ ਯਾ ਸਭ ਤੋਂ ਜ਼ਿਆਦਾ ਕੋਲਾਂ ਸਾਨੂੰ ਆਹੀ ਆਉਂਦੀ ਨੇ ਕਿ ਆਪਾਂ ਪੱਕੇ ਕਦੋਂ ਹੋਵਾਂਗੇ ਓਕੇ ਤੇ ਪੱਕੇ ਹੋ ਵੀ ਜਾਣਾ ਆਪਾਂ ਕਿੰਨੀ ਹੋ ਜਾਣਾ ਥੈਟ ਇਜ਼ ਦਾ ਕੁਐਸਚਨ ਤੇ ਜਿਹੜਾ ਤੁਹਾਡਾ ਪੁਆਇੰਟ ਹੈਗਾ ਕਿ ਪ੍ਰੋਬਲਮ ਜਿਹੜੀ ਹੈਗੀ ਆ ਤੇ ਲੋਕੀ ਜਿੱਥੇ ਪ੍ਰੋਬਲਮ ਫੇਸ ਕਰ ਰਹੇ ਨੇ ਉਹ ਕਿਹੜੇ ਪੁਆਇੰਟ ਤੇ ਫੇਸ ਕਰ ਰਹੇ ਨੇ ਉਹ ਪੁਆਇੰਟ ਹੈਗਾ ਪੀਆਰ ਲਾਈਨ 'ਚ ਕਿਉਂਕਿ ਸਟੂਡੈਂਟਸ ਹਜੇ ਵੀ ਆ ਰਹੇ ਨੇ ਉਹਨਾਂ ਦੀ ਗਿਣਤੀ ਘਟ ਗਈ ਆ ਲੇਕਿਨ ਉਹ ਆ ਰਹੇ ਨੇ ਕਰੈਕਟ ਵਿਜ਼ਟਰ ਵੀਜ਼ਾ ਕਟ ਗਵਰਨਮੈਂਟ ਦੇ ਰਹੀ ਆ ਲੇਕਿਨ ਵੀਜ਼ਾ ਦੇ ਰਹੀ ਆ ਵਰਕ ਪਰਮਿਟ ਕਟ ਦੇ ਰਹੀ ਗਵਰਨਮੈਂਟ ਲੇਕਿਨ ਵਰਕ ਪਰਮਿਟ ਦੇ ਰਹੀ ਆ ਜੀ ਇਸ ਪਾਊਸਲ ਸਪਾਂਸਰਸ਼ਿਪ ਤੇ ਕੋਈ ਫਰਕ ਨਹੀਂ ਪਿਆ ਰਿਫਿਊਜੀਆ ਤੇ ਕੋਈ ਫਰਕ ਨਹੀਂ ਪਿਆ ਹਿਊਮਨਿਟੇਰੀਅਨ ਗਰਾਉਂਡਸ ਤੇ ਜਿਹੜੇ ਪੀਆਰ ਲੈਂਦੇ ਨੇ ਉਹਨਾਂ ਚ ਕੋਈ ਫਰਕ ਨਹੀਂ ਪਿਆ ਫਰਕ ਪਿਆ ਹੈਗਾ ਇੱਕ ਪਾਰਟਿਕੂਲਰ ਸਟ੍ਰੀਮ ਦੇ ਵਿੱਚ ਜਿਹੜੇ ਇਮੀਗ੍ਰੈਂਟਸ ਕੁਆਲੀਫਾਈ ਕਰਦੇ ਕਰਦੇ ਨੇ ਉਹਨਾਂ ਦਾ ਨਾਮ ਹੈਗਾ ਇਕਨੋਮਿਕ ਇੰਟੀਗ੍ਰੇਸ਼ਨ ਸਟ੍ਰੀਮ ओके सो ਆਪਾਂ ਬ੍ਰਾਡਲੀ ਇਸ ਜੀ ਨੂੰ ਸਮਝਣ ਲਈ ਆਪਾਂ ਇਮੀਗ੍ਰੇਸ਼ਨ ਨੂੰ ਤਿੰਨ ਪਾਰਟਾਂ ਦੇ ਵਿੱਚ ਡਿਵਾਈਡ ਕਰ ਸਕਦੇ ਹਾਂ ਰਾਈਟ ਪ੍ਰੀ ਕੋਵਿਡ 2020 ਤੋਂ ਪਹਿਲਾਂ ਬਿਲਕੁਲ ਡਿਊਰਿੰਗ ਕੋਵਿਡ ਡਿਊਰਿੰਗ ਕੋਵਿਡ ਆਪਾਂ ਲੈ ਸਕਦੇ ਹਾਂ 2020 2021 ਐਂਡ ਮਿਡ 2022 ਜੀ ਤੇ ਉਸ ਤੋਂ ਬਾਅਦ ਦਾ ਸਮਾਂ ਹੁਣ ਇਸ ਵੇਲੇ ਚੱਲ ਰਿਹਾ ਹੈਗਾ ਪੋਸਟ ਕੋਵਿਡ ਚੱਲਦਾ ਪਿਆ ਹੈਗਾ ਸੋ ਨਾਓ ਅਗਰ ਆਪਾਂ ਧਿਆਨ ਨਾਲ ਵੇਖੀਏ ਪ੍ਰੀ ਕੋਵਿਡ ਮਤਲਬ 2020 ਤੋਂ ਪਹਿਲਾਂ ਪੀਆਰ ਲਾਂਚ ਕੋਈ ਇੰਨੇ ਮੁਸ਼ਕਲ ਨਹੀਂ ਸੀਗੀ ਕਿਉਂਕਿ ਆਪਾਂ ਪ੍ਰੈਡਿਕਟ ਕਰ ਸਕਦੇ ਸੀਗੇ ਕਿਉਂਕਿ ਡਿਫਰੈਂਟ ਪੀਆਰ ਦੇ ਪ੍ਰੋਗਰਾਮਸ ਹੁੰਦੇ ਨੇ ਅਗਰ ਆਪਾਂ ਇਕਨੋਮਿਕ ਪਾਥਵੇਜ਼ ਦੀ ਗੱਲ ਕਰੀਏ ਤਾਂ ਐਕਸਪ੍ਰੈਸ ਐਂਟਰੀ ਪ੍ਰੋਗਰਾਮ ਹੈਗਾ ਜਾਂ ਪ੍ਰੋਵਿੰਸ਼ਲ ਨੋਮੀਨੇਸ਼ਨ ਪ੍ਰੋਗਰਾਮਸ ਨੇ ਬ੍ਰਾਡਲੀ ਆਹੀ ਦੋ ਪ੍ਰੋਗਰਾਮਸ ਨੇ ਬੇਸਿਕਲੀ ਤੇ ਜਿੰਨੇ ਵੀ ਪ੍ਰੋਵਿੰਸਸ ਨੇ ਉਹਨਾਂ ਦੇ ਵੱਖਰੇ ਵੱਖਰੇ ਪ੍ਰੋਗਰਾਮਸ ਨੇ ਤੇ ਜਿਹੜੇ ਸਟੂਡੈਂਟਸ ਅਗਰ ਐਕਸਪ੍ਰੈਸ ਐਂਟਰੀ ਦੇ ਰਾਹੀਂ ਪੱਕੇ ਨਹੀਂ ਹੁੰਦੇ ਸੀਗੇ ਉਹ ਕਹਿੰਦੇ ਸੀਗੇ ਆਪਾਂ ਦੂਜੇ ਪ੍ਰੋਵਿੰਸ ਚ ਚੱਲਦੇ ਹਾਂ ਜਿੱਥੇ ਪੁਆਇੰਟ ਸਿਸਟਮ ਥੋੜਾ ਜਿਹਾ ਸੁਖਾਲਾ ਜਾ ਹੈਗਾ ਉੱਥੇ ਪੁਆ ਤੁਸੀਂ ਸੁਣਿਆ ਹੋਣਾ ਕਿ ਕੋਵਿਡ ਤੋਂ ਪਹਿਲਾਂ ਲੋਕੀ ਨੋਵਾ ਸਕੋਸ਼ਾ ਵੱਲੋਂ ਜਾ ਰਹੇ ਨੇ ਹਾਂਜੀ ਅਮ ਕੈਲਗਰੀ ਵੱਲੋਂ ਜਾ ਰਹੇ ਨੇ ਵਿਨੀਪੈਗ ਵੱਲੋਂ ਜਾ ਰਹੇ ਨੇ ਉੱਥੇ ਜਾਂਦੇ ਸੀਗੇ ਤੇ ਜਦੋਂ ਇੱਕ ਵੱਲ ਨੂੰ ਜਾਵੜਦੇ ਸੀਗੇ ਸਾਰੇ ਸਟੂਡੈਂਟਸ ਉੱਥੇ ਜਾਣ ਲੱਗ ਪੈਂਦੇ ਸੀ ਬਿਲਕੁਲ ਹਾਂ ਤੇ ਇਦਾਂ ਦਾ ਨਹੀਂ ਹੈਗਾ ਉੱਥੇ ਗੱਲ ਬਣਦੀ ਨਹੀਂ ਸੀਗੀ ਉੱਥੇ ਡਿਮਾਂਡ ਸੀਗੀ ਤਾਂ ਹੀ ਗਵਰਨਮੈਂਟ ਨੇ ਪ੍ਰੋਗਰਾਮਸ ਖਾਲੇ ਕੀਤੇ ਸੀਗੇ ਤੇ ਉੱਥੇ ਸਟੂਡੈਂਟਸ ਪਹੁੰਚ ਗਏ ਬਾਕੀ ਹੋ ਵੀ ਗਏ ਹਾਂ ਇਦਾਂ ਐਕਸਪ੍ਰੈਸ ਐਂਟਰੀ ਦੀ ਗੱਲ ਕਰੀਏ ਐਕਸਪ੍ਰੈਸ ਐਂਟਰੀ ਦੇ ਵਿੱਚ ਵੀ ਜਿਹੜਾ ਸਿਸਟਮ ਸੀਗਾ ਬੜਾ ਸਟਰੀਮਲਾਈਨਡ ਸੀਗਾ ਉਹਦੇ ਵਿੱਚ ਜਿਹੜੇ ਨੰਬਰ ਆਫ ਕੈਂਡੀਡੇਟਸ ਹੁੰਦੇ ਸੀਗੇ ਪੂਲ ਦੇ ਵਿੱਚ ਉਹ ਵੀ ਲਿਮਟਿਡ ਹੁੰਦੇ ਸੀਗੇ ਉਹਦੇ ਵਿੱਚ ਬਹੁਤ ਜ਼ਿਆਦਾ ਫਲਕਚੁਏਸ਼ਨ ਨਹੀਂ ਹੁੰਦੀ ਸੀਗੀ ਕੋਵਿਡ ਦੇ ਦੌਰਾਨ ਕੀ ਹੋਇਆ ਗਵਰਨਮੈਂਟ ਨੇ ਕਈ ਰੈਸਟ੍ਰਿਕਸ਼ਨ ਲਾਤੀਆਂ ਗਵਰਨਮੈਂਟ ਨੇ ਕਿਹਾ ਕਿ ਆਪਾਂ ਬਾਹਰ ਤੋਂ ਹੋਰ ਇਮੀਗ੍ਰੈਂਟਸ ਲੈ ਕੇ ਨਹੀਂ ਆਉਣੇ ਭਾਵੇਂ OPR ਲੇ ਬੰਦੇ ਹੋਣ इवन स्टूडेंट्स ਨੂੰ ਵੀ ਉਹ ਵੀਜ਼ਾ ਨਹੀਂ ਦਿੰਦੇ ਸੀਗੇ ਉਹ ਕਹਿੰਦੇ ਸੀ ਕਿ ਤੁਸੀਂ ਆਪਦੇ ਘਰੇ ਬੈ ਕੇ ਪੜਾਈ ਕਰੋ ਜਦੋਂ ਸਾਰੀ ਰੈਸਟ੍ਰਿਕਸ਼ਨ ਖਤਮ ਹੋ ਜਾਣਗੀ ਫਿਰ ਤੁਸੀਂ ਇੱਥੇ ਕੈਨੇਡਾ ਆ ਕੇ ਪੜਾਈ ਕਰ ਲਿਓ ਤੇ ਟੈਕਨੀਕਲੀ ਗਵਰਨਮੈਂਟ ਵਾਸ ਮੇਕਿੰਗ ਮਨੀ ਜੀ ਬਾਏ ਪ੍ਰੋਸੈਸਿੰਗ देयर ਅਪਲੀਕੇਸ਼ਨਸ ਪਰ ਉਹ ਇੱਥੇ ਅਲਾਉ ਨਹੀਂ ਕਰ ਰਹੇ ਸੀਗੇ ਇਦਾਂ ਹੀ ਵਿਜ਼ਿਟਰਸ ਵੀ ਨਹੀਂ ਆ ਸਕਦੇ ਸੀਗੇ इवन ਜਿਹੜੇ ਵਿਜ਼ਿਟਰਸ ਨੂੰ ਵੀਜ਼ਾ ਲੱਗਿਆ ਸੀਗਾ ਉਹਨਾਂ ਉਹ ਵੀ ਨਹੀਂ ਆ ਸਕਦੇ ਸੀਗੇ ਜੀ ਉਹਨਾਂ ਨੂੰ ਟ੍ਰੈਵਲ ਅਥੋਰਾਈਜੇਸ਼ਨ ਲੈਣੀ ਪੈ ਰਹੀ ਸੀਗੀ ਦੈਟ ਵਾਸ ਵੈਰੀ ਕੰਪਲਿਕਟਿਡ ਪ੍ਰੋਸੈਸ ਲੇਕਿਨ ਇੱਕ ਚੀਜ਼ ਇੱਥੇ ਧਿਆਨ ਦੇ ਨਾਲ ਹੀ ਹੈਗੀ ਆ ਤੁਸੀਂ ਵੇਖੋ ਕਿ ਦੋ ਗਰੁੱਪ ਨੇ ਬੇਸਿਕਲੀ ਇਮੀਗ੍ਰੇਸ਼ਨ ਪੋਪੂਲੇਸ਼ਨ ਦੇ ਵਿੱਚ ਇੱਕ ਟੈਂਪੋਰੀ ਰੈਜ਼ੀਡੈਂਟਸ ਇੱਕ ਪਰਮਨੈਂਟ ਰੈਜ਼ੀਡੈਂਟਸ ਟੈਂਪੋਰੀ ਰੈਜ਼ੀਡੈਂਟਸ ਦਾ ਜਿਹੜਾ ਕੋਟ ਕੋਈ ਕੋਟਾ ਨਹੀਂ ਸੀਗਾ ਪਹਿਲਾਂ ਹਮਮ ਅਗਰ ਤੁਸੀਂ ਨਿਗਾਮ ਮਾਰੋ ਜਿੰਨੇ ਮਰਜੀ ਇੱਥੇ ਸਟੂਡੈਂਟ ਆ ਸਕਦੇ ਸੀਗੇ ਜਿੰਨੇ ਮਰਜੀ ਵਿਜ਼ਿਟਰਸ ਇੱਥੇ ਆ ਸਕਦੇ ਸੀਗੇ ਤੁਸੀਂ ਜਿੰਨੇ ਮਰਜੀ ਫਾਈਲਾਂ ਸਪੌਜ਼ਲ ਸਪੌਂਸਰਸ਼ਿਪ ਦਿਲਾ ਸਕਦੇ ਸੀਗੇ ਪੈਰੈਂਟਸ ਐਂਡ ਗ੍ਰੈਂਡ ਪੈਰੈਂਟਸ ਦੇ ਵਿੱਚ 2014 ਐ 15 ਦੇ ਵਿੱਚ ਉਹਨਾਂ ਨੇ ਕੋਟਾ ਸਿਸਟਮ ਲਾਂਚ ਕੀਤਾ ਸੀਗਾ ਤੇ ਡਿਊਰਿੰਗ ਕੋਵਿਡ ਜਦੋਂ ਉਹਨਾਂ ਨੇ ਕਿਹਾ ਕਿ ਆਪਾਂ ਬਾਹਰ ਤੋਂ ਬੰਦੇ ਲੈਣਾ ਹੀ ਨਹੀਂ ਪਰ ਉਹਨਾਂ ਦਾ ਪੀਆਰ ਦਾ ਕੋਟਾ ਹੁੰਦਾ ਸੀਗਾ ਹਜੇ ਵੀ ਹੈਗਾ ਜੀ ਇੱਕ ਸਾਲ ਦੇ ਵਿੱਚ ਉਹਨਾਂ ਨੇ ਲਿਮਿਟਿਡ ਨੰਬਰ ਆਫ ਬੰਦਿਆਂ ਨੂੰ ਹੀ ਪੀਆਰ ਦੇਣੀ ਹੈਗੀ ਆ ਉਹ ਉਹ ਫਿਕਸ ਹੈਗਾ ਜੀ ਉਹਦੇ ਵਿੱਚ ਕੋਈ ਵੇਰੀਏਸ਼ਨ ਨਹੀਂ ਹੈਗੀ ਕਿ ਆਪਾਂ ਅਨਲਿमिटेड ਨੰਬਰ ਆਫ ਗਿਣਤੀ ਦੇ ਵਿੱਚ ਬੰਦਿਆਂ ਨੂੰ ਪੱਕੇ ਕਰ ਸਕਦੇ ਆ ਉਹ ਲਿਮਟਿਡ ਫੈਕਸ ਹੈਗਾ ਆ ਹਮ ਸੋ ਨਾਓ ਦ ਪ੍ਰੋਬਲਮ ਇਜ਼ ਕਿ ਕੋਵਿਡ ਦੇ ਦੌਰਾਨ ਤਾਂ ਗਵਰਨਮੈਂਟ ਨੇ ਬਾਹਰ ਤੋਂ ਬੰਦੇ ਲੈ ਨਹੀਂ ਹਾਂਜੀ ਤੇ ਉਹਨਾਂ ਨੇ ਕਿਹਾ ਕਿ ਇੱਥੇ ਜਿਹੜੀ ਪੋਪੂਲੇਸ਼ਨ ਹੈਗੀ ਆ ਜਿਹੜੇ ਸਟੂਡੈਂਟਸ ਨੇ ਜਿਹੜੇ ਵਰਕਰਸ ਨੇ ਉਹਨਾਂ ਨੂੰ ਉੱਪਰ ਪੀਆਰ ਕਰ ਦਿੰਨੇ ਆ ਮਸਲਾ ਹੱਲ ਹੋ ਜਾਊਗਾ ਤੇ ਟ੍ਰੈਵਲ ਰੈਸਟ੍ਰਿਕਸ਼ਨਸ ਵੀ ਦੈਟਸ ਫਾਈਨ ਹਮ ਐਂਡ ਐਂਡ ਦੈਟਸ ਵਾਈ 2020 20 21 ਐਂਡ hmm. 22 ਮੈਡ ਤੱਕ ਪੀਆਰ ਬਹੁਤ ਸੌਖੀ ਸੀਗੀ ਓਕੇ ਇਟ ਵਾਸ ਵੈਰੀ ਈਜ਼ੀ ਲੋਕੀ ਪੀਆਰ ਹੋਏ ਵੀ ਸਾਰਾ ਕੁਝ ਲੇਕਿਨ ਮੈਡ 2020 ਤੋਂ ਬਾਅਦ ਉਸ ਤੋਂ ਪਹਿਲਾਂ ਜਿਹੜੇ ਸਟੂਡੈਂਟਸ ਨੂੰ ਵੀਜ਼ਾ ਇਸ਼ੂ ਹੋਇਆ ਸੀਗਾ ਟਰੈਵਲ ਰੈਸਟ੍ਰਿਕਸ਼ਨਸ ਦੀ ਵਜ੍ਹਾ ਕਰਕੇ ਉਹ ਆ ਨਹੀਂ ਰਹਿ ਸੀਗੇ ਉਹ ਇੱਥੇ ਆਣਾ ਸ਼ੁਰੂ ਹੋ ਗਿਆ ਲੇਕਿਨ ਕੋਵਿਡ ਤੋਂ ਬਾਅਦ ਅਗਰ ਤੁਸੀਂ ਵੇਖੋ ਕਿ 2022-23 ਦੇ ਵਿੱਚ ਇੱਥੇ ਬਹੁਤ ਜ਼ਿਆਦਾ ਸਟੂਡੈਂਟਸ ਆਏ ਨੇ ਹੂੰ ਬਹੁਤ ਜ਼ਿਆਦਾ ਬਿਲਕੁਲ ਅਗੇਨ ਵਨ ਥਿੰਗ ਆਈ ਵੁਡ ਲਾਈਕ ਟੂ ਸ਼ੇਅਰ ਵਿਦ ਯੂ ਸ਼ੈਰੀ ਅੱਪਰ ਸਾਰੇ ਸਟੂਡੈਂਟ ਨੂੰ ਫੜ ਲੈਂਦੇ ਆ ਕਿ ਮੇਨਸ ਬਿਲਕੁਲ ਕਿਉਂਕਿ ਹਰ ਅਲੀਗੇਸ਼ਨ ਉਹਨਾਂ ਤੇ ਹੀ ਲਗਾਇਆ ਜਾਂਦਾ ਹੈ ਚਾਹੇ ਹਾਊਸਿੰਗ ਮਾਰਕੀਟ ਬਰਨਿੰਗ ਹੋ ਵੀ ਉਹਨਾਂ ਦੇ ਉੱਤੇ ਹੀ ਲੱਗਿਆ ਗ੍ਰੋਸਰੀ ਰੇਟ ਮਤਲਬ ਕੋਈ ਵੀ ਚੀਜ਼ ਹੋਈ ਇੱਥੇ ਕੁਝ ਵੀ ਨੁਕਸਾਨ ਹੁੰਦਾ ਉਹ ਸਭ ਤੋਂ ਪਹਿਲਾਂ ਸਟੂਡੈਂਟ ਦੇ ਸਿਰ ਭਾਂਡਾ ਫੋੜਿਆ ਜਾਂਦਾ ਯੈਸ which is wrong ਯਾ ਸਟੂਡੈਂਟਸ ਆਰ ਨਾਟ ਓਨਲੀ ਸ਼ੁੱਡ ਬੀ ਦਾ ਟਾਰਗੇਟ ਉਹ ਨਹੀਂ ਹੈਗੇ ਬੇਸਿਕਲੀ ਅਗਰ ਤੁਸੀਂ ਬਾਹਰ ਜਾ ਕੇ ਏਜੰਟਸ ਇੰਨੇ ਤੁਸੀਂ ਬਣਾਈ ਬੈਠੇ ਹੋ ਤੁਸੀਂ ਇੱਥੇ ਜਿਹੜੇ ਕਾਲਜੇਜ਼ ਨੇ ਯੂਨੀਵਰਸਿਟੀਆਂ ਹੈਗੀਆਂ ਉਹਨਾਂ ਨੂੰ ਰਨ ਕਰਨ ਲਈ ਤੁਸੀਂ ਸਟੂਡੈਂਟਸ ਨੂੰ ਇਨਵਾਈਟ ਕਰ ਰਹੇ ਹੋ ਵੀਜ਼ੇ ਦੇਰ ਹੈ ਉਹ ਸਟੂਡੈਂਟਸ ਦਾ ਦੋਸ਼ ਨਹੀਂ ਹੈਗਾ ਤੇ ਗਵਰਨਮੈਂਟ ਸਟੂਡੈਂਟਸ ਨੂੰ ਟਾਰਗੇਟ ਬਣਾ ਰਹੀ ਹੈਗੀ ਲੋਕ ਬਣਾ ਰਹੇ ਨੇ ਕਿ ਹਾਂ ਸਟੂਡੈਂਟਸ ਆਫ ਦਾ ਮੇਨ ਕੌਜ਼ ਬਟ ਇਹਦੇ ਵਿੱਚ ਸਭ ਤੋਂ ਇੰਪੋਰਟੈਂਟ ਗੱਲ ਨੋਟ ਕਰਾ ਲਈ ਹੈਗੀ ਕਿ ਅੱਪਾ ਕੱਲੇ ਸਟੂਡੈਂਟਸ ਨੂੰ ਵੇਖ ਰਹੇ ਨੇ ਜੀ ਪਰ ਤੁਸੀਂ ਵੇਖੋ ਜਦੋਂ ਤੋਂ ਪੂਰੀ ਦੁਨੀਆ ਦੇ ਵਿੱਚ ਕ੍ਰਾਈਸਿਸ ਚੱਲਦੀ ਪਈ ਹੈਗੀ afghanistan ਦੇ ਕ੍ਰਾਈਸਿਸ ਦੇ ਵਿੱਚ ਜਿਹੜਾ ਪੰਗਾ ਪੈ ਗਿਆ ਲਿਬਿਆ ਹੋ ਗਿਆ ਯੂਕਰੇਨ ਦਾ ਚੱਕਰ ਪੈ ਗਿਆ ਹਾਂਗਕਾਂਗ ਦਾ ਚੱਕਰ ਪੈ ਗਿਆ ਤੇ ਦੁਨੀਆ ਦੇ ਵਿੱਚ ਜਿੱਥੇ ਵੀ ਆਪਾਂ ਪ੍ਰੈਕਟੀਕਲੀ ਕਹੀ ਹੈ ਕਿ ਪ੍ਰੋਬਲਮ ਆਉਂਦੀ ਹੈਗੀ ਤੇ ਸਭ ਤੋਂ ਪਹਿਲਾਂ ਕੈਨੇਡੀਅਨ ਗਵਰਨਮੈਂਟ ਮੂਰੇ ਆਉਂਦੀ ਹੈ ਉਹ ਕਹਿੰਦੀ ਹੈ ਵੀ ਆਰ ਹੇਅਰ ਵੀ ਵਿਲ ਹੈਲਪ ਯੂ ਵੀ ਵਿਲ ਟੇਕ ਕੇਅਰ ਆਫ ਯੂ ਉਹ ਕਹਿੰਦੇ ਨੇ ਆ ਜਾਓ ਤੁਹਾਨੂੰ ਵੀਜ਼ੇ ਦੇ ਦਿੰਨੇ ਆ ਹੁਣ ਯੂਕਰੇਨ ਦਾ ਜਿਹੜਾ ਤੋ 2 ਸਾਲਾਂ ਤੋਂ ਕਨਫਲਿਕਟ ਚੱਲਦਾ ਪਿਆ ਹੈਗਾ ਐਟ ਲੀਸਟ ਮੋਰ ਦੈਨ ਮਿਲੀਅਨ ਯੂਕਰੇਨੀਅਨਸ ਆਰ ਇਨ ਕੈਨੇਡਾ ਕੋਈ ਗੱਲ ਕਰਦਾ ਹੈਗਾ ਹੂੰ ਡਿਡ ਯੂ ਐਵਰ ਹਰਡ ਦੈਟ ਸਮਵਨ ਇਜ਼ ਟਾਕਿੰਗ ਕਿ ਇੱਥੇ ਇੰਨੇ ਜ਼ਿਆਦਾ ਯੂਕਰੇਨੀਅਨਸ ਹੋ ਗਏ ਨੇ ਉਹਨਾਂ ਦੀ ਵਜ੍ਹਾ ਕਰਕੇ ਇੱਥੇ ਜੌਬ ਦੀ ਕ੍ਰਾਈਸਿਸ ਹੈਗੀ ਆ ਕਿਉਂਕਿ ਜੌਬ ਲਿਮਿਟਿਡ ਹੈंगी ਉਹਨਾਂ ਨੂੰ ਕੰਪੀਟ ਕਰਨ ਲਈ ਇਕੱਲੇ ਸਟੂਡੈਂਟਸ ਨਹੀਂ ਹੈਗੇ ਹੂੰ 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 ਰੈਫਿਊਜੀਜ਼ ਵੀ ਹੈਗੇ ਬਿਲਕੁਲ ਅਫਗਾਨਿਸਤਾਨ ਤੋਂ ਗਵਰਨਮੈਂਟ ਸਿੱਧੇ ਕਹਿ ਰਹੀ ਹੈ ਕਿ ਆਪਾਂ ਇੰਨੇ ਰੈਫਿਊਜੀਜ਼ ਨੂੰ ਪੀਆਰ ਦੇਣੀ ਹੈਗੀ ਆ ਹੂੰ ਕੋਈ ਗੱਲ ਕਰਦਾ ਹੈਗਾ ਉਹਦੀ ਕੋਈ ਗੱਲ ਨਹੀਂ ਕਰਦਾ ਹੈਗਾ ਕਿਉਂਕਿ ਉਹ ਗਵਰਨਮੈਂਟ ਆਪ ਕਰ ਰਹੀ ਆ ਠੀਕ ਹੈ ਤੇ ਜੜਾ ਕੰਮ ਗਵਰਨਮੈਂਟ ਆਪ ਕਰਦੀ ਰਿਫਿਊਜੀਸ ਨੂੰ ਲਿਆਉਣ ਦਾ ਕੰਮ ਕਰਦੀ ਆ ਯੂਕਰੇਨੀਅਨਸ ਹੋ ਗਏ ਹੋਰ ਕਿਸੇ ਵੀ ਕੰਟਰੀ ਦੇ ਵਿੱਚ ਕੋਈ ਕਨਫਲिक्ट ਹੋ ਗਿਆ ਤੇ ਇਹਨਾਂ ਦਾ ਦਿਲ ਇੰਨਾ ਵੱਡਾ ਹੋ ਜਾਂਦਾ ਹੈਗਾ ਕਿ ਆਪਾਂ ਸਾਰਿਆਂ ਨੂੰ ਲੈ ਕੇ ਆ ਜਾਣੇ ਇੱਥੇ ਰਾਈਟ ਜਦੋਂ ਇੰਨੇ ਲੋਕੀ ਕੈਨੇਡਾ ਦੇ ਵਿੱਚ ਆ ਜਾਣਗੇ ਸੋ ਦਾ ਫੈਕਟ ਇਜ਼ ਕਿ ਮੋਸਟਲੀ ਤਾਂ ਨਹੀਂ ਜਾਣਾ ਚਾਹੁੰਦੇ ਨੇ ਬਿਲਕੁਲ ਹਿਲਜੁਲਤਾ ਹੋਏਗੀ ਫਿਰ ਜਿੱਥੇ ਪੋਪੂਲੇਸ਼ਨ ਜ਼ਿਆਦਾ ਹੋਵੇ ਰਾਈਟ ਜਦੋਂ ਲੋਕੀ ਇੱਥੇ ਨਹੀਂ ਜਾਣਾ ਚਾਹੁੰਦੇ ਨੇ ਦੈਨ ਉਹਨਾਂ ਨੇ ਕੀ ਸੋਚਣਾ ਕਿ ਚਲੋ ਪੀਆਰ ਲੈ ਲੈਣੇ ਓਕੇ ਹੋ ਜਾਈਏ ਪੱਕੇ ਹੋ ਜਾਈਏ ਹੁਣ ਇੱਥੇ ਕੁਐਸਚਨ ਦਾ ਆਨਸਰ ਹੈਗਾ ਕੋਟਾ ਤਾਂ ਉਹਨਾਂ ਹੀ ਹੈਗਾ ਸਿਫ ਫੋਰ ਐਗਜ਼ਾਮਪਲ 5.5 6 ਲੱਖ ਦਾ ਕੋਟਾ ਹੈਗਾ ਸਾਲ ਦੇ ਵਿੱਚ ਇੰਨੇ ਬੰਦਿਆਂ ਨੂੰ ਪੀਆਰ ਦੇਣੀ ਹੈਗੀ ਪਰ ਉਹ ਸਾਰੇ ਲੋਕੀ ਜਿਨ੍ਹਾਂ ਨੂੰ ਪੀਆਰ ਮਿਲਣੀ ਹੈਗੀ ਉਹ ਇਕਨੋਮਿਕ ਸਟ੍ਰੀਮ ਦੇ ਕੈਂਡੀਡੇਟਸ ਨਹੀਂ ਹੈਗੇ ਜੀ ਉਹਦੇ ਵਿੱਚ ਰੈਫਿਊਜੀਜ਼ ਵੀ ਹੈਗੇ ਹੂੰ ਸਪਾਊਸਲ ਸਪੌਂਸਰਸ਼ਿਪ ਦੇ ਅੰਡਰ ਜਿਹੜੇ ਲੋਕੀ ਆਉਂਦੇ ਨੇ ਉਹ ਵੀ ਹੈਗੇ ਉਹਦੇ ਵਿੱਚ ਕੋਈ ਕੋਟਾ ਨਹੀਂ ਹੈਗਾ ਹਾਂ ਰਾਈਟ ਜੀ ਤੀਜਾ ਪ੍ਰੋਗਰਾਮ ਹੈਗਾ ਹਿਊਮਨਿਟੇਰੀਅਨ ਗਰਾਉਂਡਸ ਤੇ ਉੱਥੇ ਵੀ ਕੋਈ ਰੋਕ ਨਹੀਂ ਹੈਗੀ ਆ ਹੂੰ ਹੂੰ ਪੈਰੈਂਟਸ ਐਂਡ ਗ੍ਰੈਂਡਪੈਰੈਂਟਸ ਪ੍ਰੋਗਰਾਮ ਹੈਗਾ ਉਹਦੇ ਵਿੱਚ ਕੋਟਾ ਹੈਗਾ 25 30000 ਦਾ ਹੁੰਦਾ ਹੈਗਾ ਜੀ ਤੇ ਟੈਕਨੀਕਲੀ ਸੋ ਤੇ ਇੱਕ ਸਪੈਸਟ ਇੰਪੋਰਟੈਂਟ ਹੈਗਾ ਰੈਫਿਊਜੀ ਰੈਫਿਊਜੀ ਦਾ ਜਿਹੜਾ ਕੋਈ ਕੋਟਾ ਹੈਗਾ ਗਵਰਨਮੈਂਟ ਆਪ ਡਿਸਾਈਡ ਕਰਦੀ ਹੈਗੀ ਤੇ ਨਾਓ ਦਿਸ ਇਜ਼ ਸਿੰਪਲ ਮੈਥਮੈਟਿਕਸ 5 ਲੱਖ ਦੇ ਵਿੱਚ فرض ਕਰੋ ਪਹਿਲਾਂ ਇਕਨੋਮਿਕ ਪਾਥਵੇ ਥਰੂ ਉਹਨਾਂ ਨੇ 1.5 ਲੱਖ ਪੀਆਰ ਦੇਣੀ ਸੀਗੀ ਇਮੀਗ੍ਰੈਂਟਸ ਨੂੰ ਪਰ ਜਦੋਂ 1.5 ਲੱਖ ਦੇ ਵਿੱਚ 50000 ਉਹਨਾਂ ਨੇ ਰਫਿਜੀਸ ਨੂੰ ਅਲੋਕੇਟ ਕੀਤਾ ਤੇ ਉਹਨਾਂ ਨੇ ਟੋਟਲ ਤਾਂ ਨਹੀਂ ਵਧਾਉਣਾ ਹੈਗਾ ਤੇ ਉਹਨਾਂ ਨੇ ਇਕਨੋਮਿਕ ਪ੍ਰੋਗਰਾਮ ਦੇ ਅਧੀਨ ਜਿਹੜੇ ਲੋਕੀ ਪੀਆ ਲੈਂਦੇ ਸੀਗੇ ਉਹਨਾਂ ਦੀ ਗਿਣਤੀ ਘਟ ਜਾਣੀ ਹੈਗੀ ਸੋ ਅਗੇਨ ਇੱਕ ਤਾਂ ਹੈਗਾ ਕਿ ਉੱਥੇ ਕੋਟਾ ਦੇ ਵਿੱਚ ਰਫਿਜੀਸ ਬਾਕੀ ਪ੍ਰੋਗਰਾਮ ਨੂੰ ਉਹਨਾਂ ਨੇ ਅਕੋਮੋਡੇਟ ਕੀਤਾ ਹੈਗਾ that is the reason ਤੇ ਸੈਕੰਡ ਰੀਜ਼ਨ ਇਸ ਕਿ ਇੱਥੇ ਪੋਪੂਲੇਸ਼ਨ ਬਹੁਤ ਜ਼ਿਆਦਾ ਹੋ ਗਈ ਇਮੀਗ੍ਰੈਂਟਸ ਦੀ ਬਹੁਤ ਜ਼ਿਆਦਾ ਇਮੀਗ੍ਰੈਂਟਸ ਹੋ ਗਈ ਹੈ ਮਤਲਬ ਕੰਪੀਟੀਸ਼ਨ ਬਹੁਤ ਜ਼ਿਆਦਾ ਹੋ ਗਿਆ ਹੈ ਬਿਲਕੁਲ ਬਿਲਕੁਲ ਕੰਪੀਟੀਸ਼ਨ ਮਤਲਬ ਸਟੂਡੈਂਟਸ ਪਹਿਲਾਂ ਲਿਮਿਟਡ ਨੰਬਰ ਆਫ ਸਟੂਡੈਂਟਸ ਆਉਂਦੇ ਸੀਗੇ ਵਰਕ ਪਰਮਿਟ ਤੇ ਲੋਕੀ ਆਉਂਦੇ ਸੀਗੇ ਬਟ ਨਾਊ ਅ ਲੋਟ ਆਫ ਪੀਪਲ ਮਿਲੀਅਨਸ ਆਫ ਪੀਪਲ ਹੈਵ ਆਲਰੇਡੀ ਕੇਮ ਹੇਅਰ ਤੇ ਕੰਪੀਟੀਸ਼ਨ ਇਜ਼ ਵੈਰੀ ਕਾਈਂਡ ਆਫ ਕਟ ਥਰੋਟ ਕੰਪੀਟੀਸ਼ਨ ਤੇ ਇੰਨੇ ਕੰਪੀਟੀਸ਼ਨ ਦੇ ਵਿੱਚ ਪਾਵੇਂ ਐਕਸਪ੍ਰੈਸ ਐਂਟਰੀ ਦਾ ਪ੍ਰੋਗਰਾਮ ਹੋਵੇ ਪਾਵੇਂ ਪ੍ਰੋਵਿੰਸ਼ਲ ਨੋਮੀਨੇਸ਼ਨ ਦਾ ਪ੍ਰੋਗਰਾਮ you name on it, hmm. every program is very competitive hmm. and that's why PR has become very difficult. Hmm. And no one can predict the exact time frame that how hmm. long it will take. Hmm. Ki hona hai ka, but I will give my analysis. Okay, anu <laughs> jay <okay>. vaki it is <laughs> a Samjan because. <laughs> ਇਹ ਜਿਹੜੀਆਂ categories ਦੇ ਵਿੱਚ ਪਾਉਣਾ ਅਲੱਗ-ਅਲੱਗ ਲੋਕ ਆ ਰਹੇ ਆ ਕਿਉਂਕਿ ਸਾਡੇ ਮੂਰੇ ਸਿਰਫ ਉਨਹੀਂ ਹੀ category ਹੁੰਦੀ ਓਨਹੀਂ ਹੀ numbers ਹੁੰਦੇ ਜੋ ਸਾਨੂੰ news ਦੇ ਜਰੀਏ ਜਾਰੀ ਕੀਤੇ ਜਾਂਦੇ ਨੇ ਤੁਸੀਂ ਦੱਸਿਆ ਵੀ ਜਿਹੜੇ ਲੋਕ ਬਾਹਰੋਂ ਮੰਗਵਾਏ ਜਾਣ ਜਾ ਰਹੇ ਨੇ ਜਿੰਨੂੰ ਕੈਨੇਡੀਅਨ government ਕਹਿੰਦੀ ਹੈ humanitarian base ਤੇ ਉੱਤੇ ਉਹ ਕੰਮ ਕਰ ਰਹੇ ਨੇ ਵਾਕਿਓ ਨਾਲ ਬਾਰੇ ਕੋਈ ਇਨਫੋਰਮੇਸ਼ਨ ਨਹੀਂ ਹੁੰਦੀ ਤੇ ਜਦੋਂ ਆ ਜਾਂਦੇ ਨੇ ਤਾਂ ਭੀੜ-ਪੜੱਕਾ ਜਦੋਂ ਪੈਂਦਾ ਹੈ ਤਾਂ ਹਰ ਜਿਹੜੀ ਵੀ ਕੋਈ ਵੀ ਕੰਟਰੀ ਹੋਵੇ ਉਹ ਚ ਹਿਲਜੁਲ ਹੁੰਦੀ ਹੈ ਬਿਕੋਜ਼ ਕ੍ਰਾਈਸਿਸ ਵਾਦਾ ਚਾਹੇ ਹੋ ਹੈਲਥ ਕ੍ਰਾਈਸਿਸ ਹੋਵੇ ਹਾਊਸਿੰਗ ਮਾਰਕੀਟ ਦੇ ਵਿੱਚ ਹੋਵੇ ਮਹਿੰਗਾਈ ਜਿਹੜੀ ਆ ਉਹ ਵਾਦੀ ਹੈ ਰਿਸੋਰਸ ਜਿਹੜੇ ਨੇ ਉਹ ਕੱਟਦੇ ਨੇ ਜਿਵੇਂ ਹੁਣ ਅ ਅਨੁਸ਼ ਤੁਸੀਂ ਗੱਲ ਕੀਤੀ ਹੈ ਹੁਣ ਕੋਈ ਅੱਗੇ ਸਮਾਂ ਦਿਖਾਈ ਦਿੰਦਾ ਹੈ ਜਾਂ ਫਿਰ ਅੱਗੇ ਵੀ ਇਹ ਕਹਾਣੀ ਉਲਝੀ ਹੋਈ ਹੀ ਨਜ਼ਰ ਆਉਂਦੀ ਹੈ ਕਿ ਹਜੇ ਵੀ ਪੀਆਰ ਦਾ ਜਿਹੜਾ ਕਹਿੰਦੇ ਨਾ ਟਿਕਟ ਟੂ ਪੀਆਰ ਉਹ ਬਹੁਤ ਦੂਰ ਹੈ ਤੇ ਕੋਈ ਵੀ ਅਹਿਮ ਦਾ ਰਸਤਾ ਨਜ਼ਰ ਨਹੀਂ ਆ ਰਿਹਾ ਹਾਲੇ ਤੱਕ ਵੀ ਕੋਈ ਅਜਿਹਾ ਪ੍ਰੋਗਰਾਮ ਜਾਰੀ ਕਰਕੇ ਕਿਸੇ ਨੂੰ ਵੀ ਇਹ ਖਬਰ ਮਿਲ ਜਾਈ ਕਿ ਉਹ ਜਲਦੀ ਪੀਆਰ ਹੋ ਜਾਣਗੇ ਤੇ ਨਾਲ ਦੀ ਨਾਲ ਅਸੀਂ ਜਿਹੜੇ ਪੀਆਰ ਲਈ ਕੋਈ ਸੌਖੇ ਪ੍ਰੋਗਰਾਮ ਹੈ ਉਹਨਾਂ ਬਾਰੇ ਵੀ ਥੋੜੇ ਤੋਂ ਜਾਨਣਾ ਚਾਹਾਂਗੇ ਓਕੇ ਸ਼ਰੀ ਬੇਸਿਕਲੀ ਇਹਦੇ ਵਿੱਚ ਮੇਨ ਚੀਜ਼ ਹੈਗੀ ਪੋਲਿਟਿਕਸ ਪੋਲਿਟਿਕਸ ਟੂ ਬੀ ਵੈਰੀ ਓਨੈਸਟ ਰਾਈਟ ਅਗਰ ਤੁਸੀਂ ਇਨ ਡੈਪਥ ਐਨਾਲਿਸਿਸ ਕਰੋ ਤੇ ਇਹਦੇ ਪਿੱਛੇ ਮੇਨ ਰੀਜ਼ਨ ਹੈਗਾ ਪੋਲਿਟਿਕਸ ਇਨ ਨੇ ਰੈਫਿਜੀਜ਼ ਨੂੰ ਹੁਣ ਹਾਲ ਦੀ ਜਿਹੜੀ ਗਵਰਨਮੈਂਟ ਹੈਗੀ ਉਹ ਲੈ ਕੇ ਆਈ ਹੈਗੀ ਇੰਨਾ ਵੱਡਾ ਦਿਲ ਹਾਲ ਦੀ ਕੜੀ ਦੀ ਗਵਰਨਮੈਂਟ ਦਾ ਹੈਗਾ ਉਹਨਾਂ ਨੇ ਅਨਲਿमिटेड ਨੰਬਰ ਆਫ ਇੰਮਿਗ੍ਰੈਂਟਸ ਇੱਥੇ ਲੈ ਕੇ ਆ ਗਈ ਹੈ ਰਾਈਟ ਬਟ ਨਾਉ ਵਾਈ ਆਮ ਯੂজিং ਦ ਟਰਮ ਕਿ ਥਿਸ ਇਸ ਪੋਲਿਟੀਕਲ ਬਿਕਾਜ਼ ਐਸ ਵੈਲ ਟ੍ਰਾਈਡ ਅੰਡਰਸਟੈਂਡ ਇਟਸ ਵੈਰੀ ਪੋਲਿਟੀਕਲ ਐਂਡ ਵੈਰੀ ਇੰਟਰਸਟਿੰਗ ਐਸ ਵੈਲ ਐਸ ਵੈਲ ਜਿਹੜਾ ਸਿਸਟਮ ਹਿਲਿਆ ਹੋਇਆ ਹੈਗਾ ਭਾਵੇਂ ਆਪਾਂ 인ਫਲੇਸ਼ਨ ਦੀ ਗੱਲ ਕਰੀਏ ਭਾਵੇਂ ਹਾਊਸਿੰਗ ਮਾਰਕੀਟ ਦੀ ਗੱਲ ਕਰੀਏ ਭਾਵੇਂ ਜੌਬਸ ਦੀ ਗੱਲ ਕਰੀਏ ਲੋਕੀ ਕਹਿੰਦੇ ਨੇ ਕਿ ਸਾਨੂੰ ਜੌਬਸ ਨਹੀਂ ਮਿਲਦੇ ਆ ਨੇ ਤੇ ਹਰ ਚੀਜ਼ ਦਾ ਜਿਹੜਾ ਜ਼ਿੰਮੇਵਾਰ ਹੈਗਾ ਉਹ ਠਹਿਰਾ ਜਾ ਰਿਹਾ ਹੈਗਾ ਸਟੂਡੈਂਟਸ ਨੂੰ ਇਮੀਗ੍ਰੇਸ਼ਨ ਨੂੰ ਠਹਿਰਾ ਜਾ ਰਿਹਾ ਹੈ ਹਾਂਜੀ ਭਾਵੇਂ ਆਪਾਂ ਇਮੀਗ੍ਰੈਂਟ ਕਮਿਊਨਿਟੀ ਦੀ ਗੱਲ ਕਰੀਏ ਉਹ ਵੀ ਕਹਿੰਦੇ ਨੇ ਨਾ ਆਪਾਂ ਨੂੰ ਇੰਨੇ ਬੰਦੇ ਨਹੀਂ ਚਾਹੀਦੇ ਅਗਰ ਆਪਾਂ ਨੌਨ ਇਮੀਗ੍ਰੈਂਟ ਕਮਿਊਨਿਟੀ ਦੀ ਗੱਲ ਕਰੀਏ ਸਿੰਪਲੀ ਇਨ ਪੰਜਾਬੀ ਜਿਹੜੇ ਗੋਰੇ ਹੁੰਦੇ ਨੇ ਰਾਈਟ ਤੇ ਉਹ ਉਹ ਵੀ ਕਹਿੰਦੇ ਨੇ ਕਿ ਸਾਨੂੰ ਇੰਨੇ ਇਮੀਗ੍ਰੈਂਟਸ ਨਹੀਂ ਚਾਹੀਦੇ ਯੂ ਗੋ ਐਨੀਵੇਅਰ ਐਨੀ ਟਾਈਮ ਹਾਰਟਨਸ ਐਨੀ ਪਲੇਸ ਯੂ ਵਿਲ ਸੀ ਓਨਲੀ ਇੰਡੀਅਨ ਫੇਸਸ ਮੋਸਟਲੀ ਰਾਈਟ ਉਹਦੇ ਵਿੱਚ ਤੁਸੀਂ ਦੂਜੀ ਕਮਿਊਨਿਟੀ ਦੇ ਲੋਕੀ ਵੀ ਤੁਹਾਨੂੰ ਵੇਖਣ ਨੂੰ ਮਿਲਣਗੇ ਸੋ ਬੇਸਿਕਲੀ ਦਾ ਪੁਆਇੰਟ ਇਜ਼ ਕਿ ਗਵਰਨਮੈਂਟ ਨੂੰ ਆ ਚੀਜ਼ ਰਿਅਲਾਈਜ਼ ਹੋ ਚੁੱਕੀ ਆ ਕਿ ਮੇਨ ਜਿਹੜੀ ਜੜ ਹੈਗੀ ਸਮੱਸਿਆ ਦੀ ਉਹ ਇਮੀਗ੍ਰੇਸ਼ਨ ਆ ਇਮੀਗ੍ਰੇਸ਼ਨ ਬਿਲਕੁਲ ਤੇ ਉਹ ਇਮੀਗ੍ਰੇਸ਼ਨ ਨੂੰ ਕਿਉਂਕਿ ਨੈਕਸਟ ਇਅਰ ਇਲੈਕਸ਼ਨਸ ਆ ਗਈਆਂ ਨੇ ਤੇ ਗਵਰਨਮੈਂਟ ਨੂੰ ਇਹਦਾ ਮਸਲਾ ਹੱਲ ਕਰਨਾ ਪੈਣਾ ਜਨਤਾ ਨੂੰ ਵਿਖਾਉਣਾ ਪੈਣਾ ਕਿ ਵੀ ਆ ਰੀਕਿੰਗ ਐਕਸ਼ਨਸ ਹਮ ਹਮ ਆਪਾਂ ਸਾਨਿਆ ਦਾ ਭਲਾ ਚਾਉਂਦੇ ਆ ਆਪਾਂ ਇਨਫਲੇਸ਼ਨ ਕੰਟਰੋਲ ਕਰਨੀ ਆ ਹਾਊਸਿੰਗ ਕੰਟਰੋਲ ਕਰਨੀ ਆ ਸਾਰਾ ਕੁਝ ਕੰਟਰੋਲ ਕਰਨਾ ਆ ਉਹਦੇ ਲਈ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੀ ਚੀਜ਼ ਨੂੰ ਟਾਰਗੇਟ ਬਣਾਇਆ ਗਿਆ ਹੈਗਾ ਇਮੀਗ੍ਰੇਸ਼ਨ ਮੀਨਸ ਸਟੂਡੈਂਟਸ ਉਹਨਾਂ ਤੇ ਟਾਰਗੇਟ ਕਰਨਾ ਹੈਗਾ ਤੇ ਉੱਥੇ ਉਹਨਾਂ ਨੇ ਸ਼ੁਰੂਆਤ ਕੀਤੀ ਆ ਪਹਿਲਾਂ ਉਹਨਾਂ ਨੇ ਗਿਣਤੀ ਘਟਾਤੀ ਆ ਰਾਈਟ ਉਸ ਤੋਂ ਬਾਅਦ ਉਹਨਾਂ ਨੇ ਜਿਹੜਾ C41 C42 ਪ੍ਰੋਗਰਾਮ ਸੀਗਾ ਜਿਹੜਾ ਸਪਾਊਸਲ ਓਪਨ ਵਰਕ ਪਰਮਿਟ ਸੀਗਾ ਉਹ ਉਹਨਾਂ ਨੇ ਬਹੁਤ ਰੈਸਟ੍ਰਿਕਟਿਡ ਕਰਤਾ ਆ ਹੁਣ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਪ੍ਰੋਗਰਾਮ ਵੀ ਉਹਨਾਂ ਨੇ ਚੇਂਜ ਕਰਤਾ ਹੈਗਾ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਟਸ ਗੋਇੰਗ ਟੂ ਬਿਕਮ ਵੈਰੀ ਟਫ ਰਾਈਟ ਸੋ ਆ ਕਰਕੇ ਉਹ ਆਮ ਜਨਤਾ ਨੂੰ ਆਮ ਪਬਲਿਕ ਨੂੰ ਸ਼ੋ ਕਰਨਾ ਚਾਹੁੰਦੇ ਨੇ कि वी आर टेकिंग प्रॉपर एक्शन अपा पूरा मेजर ਲੈ ਰਹੇ ਨੇ ਜੀ ਇਮੀਗ੍ਰੇਸ਼ਨ ਨੂੰ ਕੰਟਰੋਲ ਕਰਨ ਲਈ ਨਹੀਂ ਹਮ ਅਪਾ ਬਾਕੀ ਜਿਹੜੀ ਕ੍ਰਾਈਸਿਸ ਹੈਗੀ ਉਹਨਾਂ ਨੂੰ ਕੰਟਰੋਲ ਕਰਨ ਲਈ ਇਨਫਲੇਸ਼ਨ ਨੂੰ ਕੰਟਰੋਲ ਕਰਨ ਲਈ ਹਾਊਸਿੰਗ ਨੂੰ ਕੰਟਰੋਲ ਕਰਨ ਲਈ ਹੈਲਥ ਸਿਸਟਮ ਨੂੰ ਕੰਟਰੋਲ ਕਰਨ ਲਈ ਯੂ ਆਰ ਰਾਈਟ ਐਜੂਕੇਸ਼ਨ ਸਿਸਟਮ ਨੂੰ ਕੰਟਰੋਲ ਕਰਨ ਲਈ ਤੇ ਅਪਾ ਇਮੀਗ੍ਰੇਸ਼ਨ ਇਜ਼ ਦਾ ਮੇਨ ਰੀਜ਼ ਕੌਜ਼ ਆਫ ਦਾ ਪ੍ਰੋਬਲਮ ਸੋ ਵੀ ਆਰ ਵਰਕਿੰਗ ਔਨ ਇਟ ਜਿਵੇਂ ਕਿ ਜਿਹੜੀ ਆਮ ਜਨਤਾ ਹੈਗੀ ਅਸੀਂ ਤੁਸੀਂ ਹੋ ਗਏ ਸਾਡਾ ਧਿਆਨ ਜਿਹੜਾ ਹੈਗਾ ਜਦ ਇੱਕ ਨਹੀਂ ਗਵਰਨਮੈਂਟ ਇਸ ਟੇਕਿੰਗ ਐਕਸ਼ਨ ਨਹੀਂ ਬਿਲਕੁਲ ਰਾਈਟ ਲੇਕਿਨ ਜਿਹੜੇ ਵਿਚਾਰੇ ਇਮੀਗ੍ਰੈਂਟਸ ਨੇ ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਹੈਗਾ ਇਹਦੇ ਵਿੱਚ ਉਹਨਾਂ ਦੇ ਲਈ ਪੀ ਆਰ ਰੱਖੀ ਹੋਈ ਪਈ ਹੈਗੀ ਤਾਂ ਇੱਕ ਮੈਂ ਯੂਜ਼ਲੀ ਕਹਿਣਾ ਹੁੰਦਾ ਆਪਦੇ ਕਲਾਇੰਟਸ ਨੂੰ ਕਿ ਅਗਰ ਕਿਸੇ ਨੂੰ ਕਿਸੇ ਚੀਜ਼ ਦੀ ਜ਼ਰੂਰਤ ਹੈਗੀ ਤੁਸੀਂ ਮਦਦ ਕਰਦੇ ਹੋ ਤੇ ਉਹਨਾਂ ਨੇ ਥੋੜੇ ਚਿਰ ਬਾਅਦ ਉਹ ਚੀਜ਼ ਭੁੱਲ ਜਾਣੀ ਹੈ ਹਮ ਸੇਮ ਥਿੰਗ ਅਪਲਾਈਜ਼ ਹੇਅਰ ਰਾਈਟ ਹਮ ਨੈਕਸਟ ਇਅਰ ਲਖਨਾ ਹੈਗੀਆਂ ਗਵਰਨਮੈਂਟ ਨੇ ਹਜੇ ਕੋਈ ਸੋਖਾ ਪ੍ਰੋਗਰਾਮ ਲਾਂਚ ਨਹੀਂ ਕਰਨਾ ਜਿਵੇਂ ਟੀਆ 2 ਪੀਆਰ ਵਰਗਾ ਪ੍ਰੋਗਰਾਮ ਸੀਗਾ ਲੇਕਿਨ ਵਿਦ ਦ ਕੋਰਸ ਆਫ ਦ ਟਾਈਮ ਮੇਬੀ ਇਨ ਕਮਿੰਗ ਮੰਥਸ অর ਮੇਬੀ ਨੈਕਸਟ ਇਅਰ ਉਹਨਾਂ ਨੇ ਪ੍ਰੋਗਰਾਮ ਨੂੰ ਈਜ਼ ਕਰਨਾ ਹੈਗਾ ਕਿਉਂਕਿ ਉਹਨਾਂ ਨੂੰ ਦੇਖੋ ਵੋਟਾਂ ਵੀ ਚਾਹੀਦੀਆਂ ਵੋਟਾਂ ਬਿਲਕੁਲ ਸਹੀ ਹਾਂ ਕਿਉਂਕਿ ਕਿਉਂਕਿ ਇੱਕ ਕੈਟਾਗਰੀ ਅਨੁਚੇਵੇਂ ਤੁਸੀਂ ਜ਼ਿਕਰ ਕੀਤਾ ਵੀ ਲੋਕ ਵਿਰੋਧ ਕਰਦੇ ਨੇ ਜਿਹਦੇ ਵਿੱਚ ਤੁਸੀਂ ਐਡ ਕੀਤਾ ਵੀ ਗੋਰਿਆਂ ਦੀ ਕੈਟਾਗਰੀ ਬਿਕਾਜ਼ ਉਹ ਇਮੀਗ੍ਰੈਂਟਸ ਤੋਂ ਦੁਖੀ ਹੋਏ ਹੋਏ ਸੀਗੇ ਹੁਣ ਉਹਦੇ ਨਾਲ ਨਾਲ ਇੱਕ ਫੈਕਟਰ ਇਹ ਵੀ ਹੈ ਵੀ ਜਿਹੜੇ ਇੱਥੇ ਰਹਿੰਦੇ ਲੋਕ ਨੇ ਜਿਹੜੇ ਚਾਹੇ ਅਸੀਂ ਕਿਉਂ ਨਾ ਹੋਈਏ ਚਾਹੇ ਸਾਡੀ ਕਮਿਊਨਿਟੀ ਹੋਵੇ ਉਹ ਵੀ ਵਿਰੋਧ ਕਰਨ ਲੱਗੇ ਨੇ ਕਿਉਂਕਿ ਉਹਨਾਂ ਦੇ ਮੂਰੇ ਵੀ ਇਹੀ ਖਬਰ ਆ ਚੁੱਕੀ ਹੋਈ ਐ ਵੀ ਇਮੀਗ੍ਰੈਂਟਸ ਬਹੁਤ ਜ਼ਿਆਦਾ ਆ ਰਹੇ ਨੇ ਜਿਦੇ ਕਰਕੇ ਇੱਥੇ ਬਰਡਨ ਪੈ ਰਿਹਾ ਕੈਨੇਡਾ ਦੇ ਵਿੱਚ ਸਾਨੂੰ ਚੀਜ਼ਾਂ ਅਵੇਲੇਬਲ ਨਹੀਂ ਹੋ ਰਹੀਆਂ ਕ੍ਰਾਈਸਿਸ ਬਹੁਤ ਜ਼ਿਆਦਾ ਵਧੀ ਜਾ ਰਹੇ ਨੇ ਔਰ ਇੱਥੇ ਮਹਿੰਗਾਈ ਵਧ ਰਹੀ ਐ ਹੁਣ ਉਹਨਾਂ ਦੇ ਮੂਹ ਚ ਵੀ ਇਹ ਗੱਲ ਆ ਗਈ ਉਹ ਵੀ ਵਿਰੋਧ ਕਰਨ ਲੱਗੇ ਨੇ ਵੀ ਕਿਤਨਾ ਕਿਤੇ ਇਮੀਗ੍ਰੈਂਟਸ ਜਿਹੜੇ ਨੇ ਉਹ ਰੋਕੋ ਤਾਂ ਨਾ ਸਿਰਫ ਗੋਰੇ ਹੁਣ ਤਾਂ ਆਪਣੇ ਵੀ ਇਸ ਚੀਜ਼ ਦਾ ਵਿਰੋਧ ਕਰਨ ਲੱਗੇ ਨੇ ਰਾਈਟ ਤੇ ਹੁਣ ਉਹਨਾਂ ਦੇ ਉੱਤੇ ਜਿਹੜੀ ਕਹ ਲਓ ਕਿ ਇੱਕ ਕੈਟਾਗਰੀ ਉਹ ਐ ਜਿਹੜੇ ਕਿ ਇਮੀਗ੍ਰੈਂਟਸ ਨੂੰ ਪਿਆਰ ਕਰਦੇ ਜਿਹੜੇ ਚਾ ਤੇ ਦੂਜਾ ਜਿਹੜੇ ਵਿਰੋਧ ਕਰ ਰਹੇ ਨੇ ਉਹਨਾਂ ਨੂੰ ਵੀ ਸ਼ਾਂਤ ਕਰਨਾ ਹੈ ਸੋ ਗਵਰਨਮੈਂਟ ਨੂੰ ਇੱਥੇ 노 ਡਾਊਟ ਵੀ ਥੋੜਾ ਜਿਹਾ ਸਿਆਸੀ ਜਿਹੜਾ ਕਹਿ ਲਓ ਸਟੰਟ ਹੀ ਮਾਰਨਾ ਪੈਣਾ ਜਿਹੜਾ ਕਿ ਅਸੀਂ ਕਹਿ ਸਕਦੇ ਆ ਵੀ ਵਾਕਈ ਇਲੈਕਸ਼ਨ ਦੇ ਨੇੜੇ ਹੀ ਹੋ ਸਕਦਾ ਉਹਨਾਂ ਕੋਲ ਰਾਈਟ ਯੂ ਆਰ 100% ਕਰੈਕਟ ਅਸਲ ਦੇ ਵਿੱਚ ਆਹੀ ਹੋ ਰਿਹਾ ਹੈਗਾ ਆਹੀ ਫਿਊਚਰ ਦੇ ਵਿੱਚ ਹੋਣਾ ਵੀ ਹੈਗਾ ਨਾ ਇਮੀਗ੍ਰੇਸ਼ਨ ਹੈਜ਼ ਬਿਕਮ ਅ ਵੈਪਨ ਆਈ ਊਡ ਸੇ ਵੈਪਨ ਰਾਈਟ ਟੂ ਗੇਨ ਦ ਪਾਵਰ ਟੂ ਕਮ ਇੰਟੂ ਦ ਪਾਵਰ ਆ ਤਸੀਂ ਵੇਖੋ ਇਮੀਗਰੈਂਟ ਕਮਿਊਨਿਟੀ ਇੰਨੀ ਜ਼ਿਆਦਾ ਸਟਰੋਂਗ ਹੋ ਗਈ ਹੈ ਕਿ ਪਾਵੇਂ ਪੰਜਾਬੀਆਂ ਦੀ ਕਮਿਊਨਿਟੀ ਹੋਵੇ ਪਾਵੇਂ ਦੂਜੀ ਕਮਿਊਨਿਟੀ ਦੇ ਜਿਹੜੇ ਇਮੀਗਰੈਂਟਸ ਨੇ ਬਿਲਕੁਲ ਜਿਹੜੀ ਵੀ ਗਵਰਨਮੈਂਟ ਦੀ ਹੈ ਕੋਈ ਵੀ ਗਵਰਨਮੈਂਟ ਕੋਈ ਵੀ ਪਾਰਟੀ ਹੈਗੀ ਆ ਦੇ ਟ੍ਰਾਈ ਟੂ ਜਸ ਕੈਚ देयर ਅਟੈਂਸ਼ਨ ਜੀ ਉੱਥੇ ਜਾਂਦੇ ਨੇ ਕੋਈ ਵੀ ਸਮਾਗਮ ਹੈਗਾ ਉੱਥੇ ਜਾਂਦੇ ਨੇ ਕਿਉਂ ਕਿਉਂਕਿ ਉਹਨਾਂ ਨੂੰ ਵੋਟਾਂ ਚਾਹੀਦੀਆਂ ਤੁਸੀਂ ਪ੍ਰੈਕਟੀਕਲੀ ਸੋਚੋ ਸ਼ਹਿਰੀ ਇੱਥੇ ਵੋਟ ਕੌਣ ਦਿੰਦਾ ਹੈਗਾ ਬਿਲਕੁਲ ਇਮੀਗਰੈਂਟਸ ਰਾਈਟ ਇਮੀਗਰੈਂਟਸ ਬਿਲਕੁਲ ਕਿਉਂਕਿ ਇਮਿਗ੍ਰੈਂਟ ਦੇ ਵਿੱਚ ਕੀ ਹੈਗਾ ਕਿ ਉਹਨਾਂ ਨੂੰ ਇਮਿਗ੍ਰੈਂਟਸ ਨੂੰ ਕੀ ਚਾਹੀਦਾ ਬੇਸਿਕਲੀ ਇਮੀਗ੍ਰੇਸ਼ਨ ਚਾਹੀਦੀ ਹੈ ਬਿਲਕੁਲ ਬਿਲਕੁਲ ਤੁਸੀਂ ਟੈਕਨੀਕਲੀ ਸੋਚੋ ਅਗਰ ਮੈਂ ਜਾਂ ਕੋਈ ਵੀ ਇਮਿਗ੍ਰੈਂਟ ਨੂੰ ਤੁਸੀਂ ਪੁੱਛੋਗੇ ਤੁਹਾਨੂੰ ਕੀ ਚਾਹੀਦਾ ਉਹਨਾਂ ਨੇ ਕਿਹਾ ਯਾਰ ਮੇਰੇ ਮਾਪੇ ਇੱਥੇ ਆ ਜਾਣ ਉਹਨਾਂ ਨੂੰ ਪੀਆਰ ਮਿਲ ਜਾਵੇ ਮੇਰੇ ਭੈਣ ਭਰਾ ਇੱਥੇ ਆ ਜਾਣ ਮੇਰੇ ਰਿਸ਼ਤੇਦਾਰ ਇੱਥੇ ਆ ਜਾਣ ਰਾਈਟ ਬਾਕੀ ਇੱਥੇ ਦਾ ਸਿਸਟਮ ਹੈਗਾ ਆਪਾਂ ਹਾਰਡ ਵਰਕਿੰਗ ਤਾਂ ਹੈਗੇ ਆ ਰਾਈਟ ਆਪਾਂ ਆ ਨਹੀਂ ਕਿ ਹਾਰਡ ਵਰਕਿੰਗ ਨਹੀਂ ਕਿ ਦੈਟਸ ਵਾਈ ਵੀ ਆਰ ਸਕਸੈਸਫੁਲ ਇਨ ਦਿਸ ਪਿਓਰਫਲ ਕੰਟਰੀ ਰਾਈਟ ਆਪਾਂ ਹਾਰਡ ਵਰਕ ਕਰਕੇ ਸਾਰਾ ਪਰਵਾਰ ਨੂੰ ਤਾਂ ਇਮੀਗ੍ਰੇਸ਼ਨ ਥੋੜੀ ਜਿਹੀ ਸੋ ਖਾਲੀ ਹੋਣੀ ਚਾਹੀਦੀ ਕਿ ਸਾਡਾ ਪਰਿਵਾਰ ਇੱਥੇ ਆ ਜਾਵੇ ਤੇ ਆਪਣੇ ਬੰਦੇ ਨੂੰ ਤਾਂ ਇਮੀਗ੍ਰੇਸ਼ਨ ਚਾਹੀਦੀ ਉਹਨਾਂ ਜਾ ਕੇ ਵੋਟਾਂ ਪਾਉਣੀਆਂ ਆ ਗਿਆ ਸੋ ਇਟਸ ਅ ਪੋਲਿਟিক্যাল ਸਟੰਟ ਲੇਕਿਨ ਜੜਾ ਮੇਨ ਹਜੇ ਵੀ ਸਵਾਲ ਹੈਗਾ ਕਿ ਕੀ ਆਉਣ ਵਾਲੇ ਟਾਈਮ ਦੇ ਵਿੱਚ ਪੀਆਰ ਸੋ ਖਾਲੀ ਹੋਗੀ ਸੋ ਆਈ ਊਡ ਸੇ ਅਗਰ ਤੁਸੀਂ ਰੈਸ਼ਨਲ ਐਨਾਲਿਸਿਸ ਕਰੋ ਯੈਸ ਹਮ ਸਾਲ ਡੇਢਸ ਬਿਫੋਰ ਇਲੈਕਸ਼ਨਸ ਆਮ ਟੈਲਿੰਗ ਯੂ ਬਿਫੋਰ ਇਲੈਕਸ਼ਨਸ ਕੋਈ ਟੀਆਰ ਟੂ ਪੀਆਰ ਵਰਗਾ ਪ੍ਰੋਗਰਾਮ ਲਾਂਚ ਹੋਊਗਾ ਕਿ ਇਹੋ ਜਿਹਾ ਪ੍ਰੋਗਰਾਮ ਲਾਂਚ ਹੋਏਗਾ ਜਦੋਂ ਇੱਕ ਵਾਰੀ ਯਾਦ ਹੋਏਗਾ ਕਿ 72 ਦੇ ਉੱਤੇ ਸ਼ਾਇਦ 72 ਕੋ ਪੁਆਇੰਟਾਂ ਦੇ ਉੱਤੇ ਫਾਈਲਾਂ ਚੱਕਿਆ ਗਿਆ ਸੀ ਉਹ ਬੇਸਿਕਲੀ ਉਸ ਤੋਂ ਵੱਡੀ ਬ੍ਰੇਕਿੰਗ ਦੁਬਾਰਾ ਇਸ ਤੋਂ ਤੱਕ ਉਹਦੇ ਵਿੱਚ ਕੀ ਹੈਗਾ ਦੇਖੋ ਅਗੇਨ ਦਿਸ ਇਜ਼ ਵੈਰੀ ਇੰਟਰਸਟਿੰਗ ਪੁਆਇੰਟ ਐਂਡ ਮੈਂ ਦੇ ਵਿੱਚ ਇੱਕ ਹੋਰ ਚੀਜ਼ ਡਿਸਕਸ ਕਰਨਾ ਚਾਹਾਂਗਾ ਰਾਈਟ ਇੱਕ ਤੋਂ ਪਹਿਲਾਂ TR2 PR ਟਾਈਪ ਦਾ ਪ੍ਰੋਗਰਾਮ ਲਾਂਚ ਹੋ ਸਕਦਾ ਹੈ ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ ਕਿਉਂਕਿ ਗਵਰਨਮੈਂਟ ਕਹਿੰਦੀ ਹੈ ਕਿ ਆਪਾਂ ਟੈਂਪਰੇਰੀ ਰੈਜ਼ੀਡੈਂਟ ਦੀ ਪੋਪੂਲੇਸ਼ਨ ਨੂੰ ਘਟਾਉਣਾ ਹੈਗਾ ਤੇ ਟੈਂਪਰੇਰੀ ਰੈਜ਼ੀਡੈਂਟ ਦੀ ਪੋਪੂਲੇਸ਼ਨ ਨੂੰ ਘਟਾਉਣ ਦਾ ਤਰੀਕਾ ਹੀ ਹੈਗਾ ਕਿ ਜਿਹੜੇ ਟੈਂਪਰੇਰੀ ਰੈਜ਼ੀਡੈਂਸ ਨੇ ਮੀਨਸ ਜਿਹੜੇ ਵਰਕਰਸ ਨੇ ਉਹਨਾਂ ਨੂੰ PR ਕਰ ਦਈਏ ਕਿਉਂਕਿ ਉਹ ਬੰਦੇ ਪੱਕੇ ਹੋ ਜਾਣਗੇ ਫਿਰ ਤਾਂ ਉਹਨਾਂ ਦੀ ਗਿਣਤੀ ਘੱਟ ਚੁਗੀ ਨਾ ਸੋ ਦਿਸ ਇਜ਼ ਦਾ ਓਨਲੀ ਵੇ ਜਦੋਂ 2021 ਦੇ ਵਿੱਚ ਉਹਨਾਂ ਨੇ ਪ੍ਰੋਗਰਾਮ ਲਾਂਚ ਕੀਤਾ ਸੀਗਾ ਤੇ ਕਿ ਇਹ PR ਟੂ ਅਰਾਊਂਡ 80000 100000 ਪੀ ਅਗੇਨ ਦਿਸ ਇਜ਼ ਵੈਰੀ ਇੰਪੋਰਟੈਂਟ ਪੁਆਇੰਟ ਆਮ ਗੋਇੰਗ ਟੂ ਡਿਸਕਸ ਰਾਈਟ ਪੀਆਰ ਹੋਣ ਲਈ ਦੋ ਪ੍ਰੋਗਰਾਮਸ ਹੁੰਦੇ ਨੇ ਇੱਕ ਐਕਸਪਰਟ ਸੈਂਟਰੀ ਦਾ ਪ੍ਰੋਗਰਾਮ ਜਿਹੜਾ ਫੈਡਰਲ ਗਵਰਨਮੈਂਟ ਰਾਹੀਂ ਚੱਲਦਾ ਆਏਗਾ ਦੂਜਾ ਪ੍ਰੋਵਿੰਸ਼ੀਅਲ ਨੋਮੀਨੇਸ਼ਨ ਪ੍ਰੋਗਰਾਮਸ ਹੁੰਦੇ ਨੇ ਜੀ ਸੋ ਲੇਕਿਨ ਐਕਸਪਰਟ ਸੈਂਟਰੀ ਦੇ ਵਿੱਚ ਉਹੀ ਕੈਂਡੀਡੇਟਸ ਕੁਆਲੀਫਾਈ ਕਰਦੇ ਨੇ ਜਿਨ੍ਹਾਂ ਦੇ ਕੋਲੇ ਸਕਿਲਡ ਵਰਕ ਐਕਸਪੀਰੀਅੰਸ ਹੁੰਦਾ ਹੈਗਾ ਟੀਅਰ 0 1 2 3 ਥੋੜਾ ਟੈਕਨੀਕਲ ਟਰਮ ਹੈਗਾ ਮਤਲਬ ਸਕਿਲਡ ਜੌਬ ਦਾ ਐਕਸਪੀਰੀਅੰਸ ਚਾਹੀਦਾ ਸਾਲ ਦਾ ਉਹੀ ਕੁਆਲੀਫਾਈ ਕਰਦੇ ਨੇ अगर ਤੁਸੀਂ ਕਿਸੇ ਨੂੰ ਵੀ ਪੁੱਛੋ ਜਿਹੜੇ ਨਿਗਾਰਾ ਰੱਖਦੇ ਨੇ ਇਮੀਗ੍ਰੇਸ਼ਨ ਪਾਪੂਲੇਸ਼ਨ ਦੇ ਵਿੱਚ ਉਹ ਕਹਿਣਗੇ ਕੈਨੇਡਾ ਦੇ ਵਿੱਚ ਤਾਂ ਮਿਲੀਅਨਸ ਐਂਡ ਮਿਲੀਅਨਸ ਦੀ ਗਿਣਤੀ ਦੇ ਵਿੱਚ ਸਟੂਡੈਂਟਸ ਨੇ ఓਪਨ ਵਰਕ ਪਰਮਿਟ ਹੋਲਡਰਸ ਨੇ ਰਾਈਟ ਜੀ ਪਿਛਲੇ 3-4 ਸਾਲਾਂ ਦੇ ਵਿੱਚ ਹਰ ਸਾਲ 700 ਟੂ 800 ਹਜ਼ਾਰ ਸਟੂਡੈਂਟਸ ਇੱਥੇ ਆ ਚੁੱਕੇ ਹਰ ਸਾਲ ਆਉਂਦੇ ਸੀਗੇ ਇਟ ਮੀਨਸ ਦ ਗਿਣਤੇ ਇਜ਼ ਮੇਬੀ ਮੋਰ ਦੈਨ 1.5 ਟੂ ਮੋਰ ਦੈਨ 2 ਮਿਲੀਅਨ ਠੀਕ ਹੈ ਜੀ ਗ੍ਰੈਜੂਏਟਸ ਵੀ ਹੋ ਰਹੇ ਨੇ ਜਨਦ ਕੋਲੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਹੈਗਾ ਬਟ ਦ ਇੰਟਰਸਟਿੰਗ ਪੁਆਇੰਟ ਹੇਅਰ ਇਜ਼ ਕਿ ਐਕਸਪ੍ਰੈਸ ਐਂਟਰੀ ਦਾ ਜਿਹੜਾ ਪੂਲ ਹੈਗਾ ਹਮ ਐਂਡ ਦੈਟ ਇਜ਼ ਵਿਜ਼ਿਬਲ एवरीवन ਕੈਨ ਸੀ ਦੈਟ ਹਮ ਉਸ ਪੂਲ ਦੇ ਵਿੱਚ 2.5 ਲੱਖ ਤੋਂ ਵੀ ਘੱਟ ਕੈਂਡੀਡੇਟਸ ਨੇ ਜੀ ਦਿਸ ਇਜ਼ ਵੈਰੀ ਇੰਟਰਸਟਿੰਗ ਹਮ ਮੀਨਸ 2 ਲੱਖ 30 35000 ਦੇ ਲਾਗੇ ਸ਼ਾਗੇ ਇੰਨੇ ਹੀ ਕੈਂਡੀਡੇਟਸ ਨੇ ਐਂਡ ਐਕਸਪ੍ਰੈਸ ਐਂਟਰੀ ਦੇ ਵਿੱਚ ਸਾਰੇ ਕੈਂਡੀਡੇਟਸ ਹੁੰਦੇ ਨੇ ਜਿਨ੍ਹਾਂ ਦੇ ਕੋਲੇ ਕੈਨੇਡੀਅਨ ਐਕਸਪੀਰੀਅੰਸ ਹੈਗਾ ਫੈਡਰਲ ਸਕਿਲ ਵਰਕਰ ਟ੍ਰੇਡ ਐਂਡ ਪੀਐਨਪੀਜ਼ ਰਾਈਟ ਉਹ ਉਹਨਾਂ ਦੇ ਵਿੱਚ ਐਟ ਲੀਸਟ ਪੌਣੀ ਤੋਂ 30% ਜਿਹੜੀ ਜਿਹੜੀ ਪਾਪੂਲੇਸ਼ਨ ਹੈ ਜਿਹੜੇ ਕੈਂਡੀਡੇਟਸ ਨੇ ਉਹ ਇੱਥੇ ਹੈਗੇ ਵੀ ਨਹੀਂ ਜੀ ਦੇ ਆਰ ਆਊਟਸਾਈਡ ਆਫ ਕੈਨੇਡਾ ਹਮਮ ਤੇਕਰ ਲੰਮਸ਼ਮ ਲੈ ਲਈਏ ਕਿ ਐਪ੍ਰੋਕਸੀਮੇਟਲੀ 1.5 ਲੱਖੇ 2 ਲੱਖ ਦੇ ਲਾਗੇ ਛਾਗੇ ਜਾਂ ਪੌਣੇ 2 ਲੱਖ ਦੇ ਲਾਗੇ ਛਾਗੇ ਇੰਨੇ ਹੀ ਕੈਂਡੀਡੇਟ ਹੈਗੇ ਜਿਹੜੇ ਕੈਨੇਡਾ ਦੇ ਵਿੱਚ ਨੇ ਬਿਲਕੁਲ ਮਾਈ ਕੁਐਸਚਨ ਇਜ਼ ਔਰ ਅਪਸ ਸੋਚ ਸਕਦੇ ਆ ਕਿ ਜਿਨ੍ਹਾਂ ਦੇ ਕੋਲੇ ਪੋਸਟ ਗ੍ਰੈਜੂਏਸ਼ਨ ਵਰਕ ਪਰਮਿਟ ਆਏਗਾ ਜਿਹੜੇ ਕੰਮ ਕਰ ਰਹੇ ਨੇ ਉਹ ਕੁਆਲੀਫਾਈ ਨਹੀਂ ਕਰਦੇ ਐਕਸਪ੍ਰੈਸੈਂਟਰੀ ਲਈ ਹਮ ਬਿਲਕੁਲ ਰਾਈਟ ਦਿਸ ਇਜ਼ ਵੈਰੀ ਇੰਪੋਰਟੈਂਟ ਟਾਪਿਕ ਇਆ ਕਿ ਉਹਨਾਂ ਦੇ ਕੋਲ ਐਕਸਪੀਰੀਅੰਸ ਹੀ ਨਹੀਂ ਹੈਗਾ ਉਹਨਾਂ ਨੂੰ ਜੌਬਾਂ ਨਹੀਂ ਮਿਲਦੀਆਂ ਨੇ ਲੋਕੀ ਕਹਿੰਦੇ ਨੇ ਕਿ ਸਾਡੇ ਬੰਦੇ ਨੂੰ ਜੌਬਾਂ ਨਹੀਂ ਮਿਲਦੀਆਂ ਨੇ ਆਪਾਂ ਟਾਈਮ ਆਰਡਨਸ ਤੇ ਕੰਮ ਕਰਦੇ ਆਪਾਂ ਵੇਅਰਹਾਊਸ ਤੇ ਜੌਬ ਕਰਦੇ ਆਂ ਵੀ ਆਰ ਨਾਟ ਗੇਟਿੰਗ ਅ ਸਕਿਲਡ ਜੌਬ ਦਾ ਪੁਆਇੰਟ ਇਜ਼ ਕਿ ਸਕਿਲਡ ਕੈਂਡੀਡੇਟਸ ਦੀ ਜਿਹੜੀ ਗਿਣਤੀ ਹੈਗੀ ਆ ਗਵਰਨਮੈਂਟ ਅਕੋਰਡਿੰਗਲੀ ਗਵਰਨਮੈਂਟ ਅਕੋਰਡਿੰਗਲੀ ਉਹ ਬਹੁਤ ਘੱਟ ਹੈਗੀ ਆ ਤੋ ਅਗੇਨ ਦਿਸ ਇਜ਼ ਦਾ ਪੁਆਇੰਟ ਜਿਹੜੇ ਵੀ ਸਟੂਡੈਂਟਸ ਯਰ ਵਰਕਰਸ ਜਾਂ ਜਨਾਦ ਕੋਲੇ ਵਾਕ ਪਰਮਿਟ ਆਏਗਾ ਅਗਰ ਉਹ ਐਕਸਪ੍ਰੈਸ ਏਂਟਰੀ ਲਈ ਕੁਆਲੀਫਾਈ ਕਰਦੇ ਨੇ ਹਮ ਹਮ ਉਹਨਾਂ ਨੂੰ ਐਕਸਪ੍ਰੈਸ ਏਂਟਰੀ ਦੇ ਵਿੱਚ ਜਾ ਕੇ ਆਪਣਾ ਪ੍ਰੋਫਾਈਲ ਜ਼ਰੂਰ ਕ੍ਰੀਏਟ ਕਰਨਾ ਚਾਹੀਦਾ ਹੁਣ ਹਾਲ ਦੀ ਘੜੀ ਚ ਪ੍ਰੋਗਰਾਮ ਥੋੜਾ ਜੌਖਾ ਹੈਗਾ ਹਮ ਹਮ ਬਟ ਲਾਸਟ ਟਾਈਮ ਉਹਨਾਂ ਨੇ ਜਿਹੜਾ ਇਨਵਿਟੇਸ਼ਨ ਦਿੱਤਾ ਸੀਗਾ ਦੋ ਲਗਾਤਾਰ ਇਨਵਿਟੇਸ਼ਨਾਂ ਭੇਜੀਆਂ ਸੀਗੀਆਂ ਉਹ ਕੈਨੇਡੀਅਨ ਐਕਸਪੀਰੀਅੰਸ ਕਲਾਸ ਕੈਂਡੀਡੇਟਸ ਨੂੰ ਭੇਜੀਆਂ ਸੀਗੀਆਂ ਜੀ ਤੇ ਇੰਟਰਨਲ ਨਿਊਜ਼ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਉਹਨਾਂ ਨੇ ਕੱਲੇ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੇ ਕੈਂਡੀਡੇਟਸ ਨੂੰ ਟਾਰਗੇਟ ਕਰਨਾ ਹੈ ਤੇ ਹੌਲੀ ਹੌਲੀ ਕੀ ਹੋਗਾ ਕਟ-ਆਫ ਘਟਦਾ ਜਾਊਗਾ ਤੇ ਜਿਵੇਂ ਮੈਂ ਤੁਹਾਨੂੰ ਕਿਹਾ ਸੀਗਾ 75 ਹੋ ਗਿਆ ਸੀਗਾ 2021 ਦੇ ਵਿੱਚ ਹੋਇਆ ਸੀਗਾ ਜੀ ਸੇਮ ਥਿੰਗ ਵਿ ਹਾਪਨ ਅਗੇਨ ਬਟ ਵੈਨ ਥਿਸ ਵਿਲ ਹਾਪਨ ਨੋਬਾਡੀ ਨੋਜ਼ ਐਗਜੈਕਟਲੀ ਉਹ ਵੀ ਅਚਾਨਕ ਹੀ ਆਇਆ ਸੀ ਕਿਸੇ ਨੂੰ ਦੀ ਖਬਰ ਨਹੀਂ ਸੀ ਕਿਉਂਕਿ ਜੇ ਕਿਸੇ ਨੂੰ ਖਬਰ ਹੁੰਦੀ ਤਾਂ ਸ਼ਾਇਦ ਪੂਲ ਦੇ ਵਿੱਚ ਫਾਈਲਾਂ ਪਾਈਆਂ ਹੋਣੀਆਂ ਸੀ ਪਰ ਕਿਸੇ ਨੇ ਪੂਲ ਪੂਲ 'ਚ ਫਾਈਲਾਂ ਨਹੀਂ ਪਾਈਆਂ ਸੀ ਕਿਉਂਕਿ ਪੁਆਇੰਟਸ ਮੀਟ ਕੀ ਕਰ ਰਹੇ ਸੀ ਇੰਟਰਸਟਿੰਗ ਪੁਆਇੰਟ ਵਾਸ ਕਿ ਜਿਸ ਦਿਨ ਡਰਾ ਆਇਆ ਸੀਗਾ ਉਸ ਤੋਂ ਬਾਅਦ ਸਾਰੇ ਲੋਕੀ ਆਪ ਦਾ ਪ੍ਰੋਫਾਈਲ ਕ੍ਰੀਏਟ ਕਰਨ ਲੱਗ ਪਏ ਕਿ ਫੇਰ ਆਊਗਾ ਤੇ ਉਹ ਉਹਨਾਂ ਦਾ ਸਿਸਟਮ ਹੀ ਜੈਮ ਹੋ ਗਿਆ ਸੀਗਾ ਮਤਲਬ ਕ੍ਰੈਸ਼ ਕਰ ਗਿਆ ਸੀਗਾ ਐਕਸਪੀਰੀਅੰਸ ਐਕਸੈਕਟਲੀ ਹਾਈਲਿਟ ਦਾ ਸਿਸਟਮ ਹਾਈਲਿਟ ਦਾ ਜਿਹੜਾ ਹੈਗਾ ਹਾਈਲਿਟ ਦੀ ਡੇਟ ਲੋਕੀ ਬੁੱਕ ਕਰ ਰਹੀ ਸੀ ਕਿ ਉਹਨਾਂ ਦਾ ਸਿਸਟਮ ਹੈਂਗ ਕਰ ਗਿਆ ਸੀਗਾ ਸੋ ਹਜੇ ਇਸ ਵੇਲੇ ਹਾਲਾਤ ਇਦਾਂ ਦੇ ਨਹੀਂ ਹੈਗੇ ਤੇ ਜਿਹੜੇ ਵੀ ਕੈਂਡੀਡੇਟਸ ਕੋਲੇ ਸਾਲ ਦਾ ਐਕਸਪੀਰੀਅੰਸ ਹੈਗਾ ਤੇ ਉਹਨਾਂ ਨੂੰ ਪ੍ਰੋਫਾਈਲ ਜ਼ਰੂਰ ਕ੍ਰੀਏਟ ਕਰਨਾ ਚਾਹੀਦਾ ਹੁਣ ਦੀ ਘੜੀ 'ਚ ਔਖਾ ਹੈਗਾ ਬਟ ਆਉਣ ਵਾਲੇ 6-8 ਸਾਲ ਦੇ ਵਿੱਚ ਜਿਹੜੇ ਲੋਕੀ ਐਟ ਲਿਸਟ ਇੱ ਉਹਨਾਂ ਲਈ ਚੰਗੀ ਖਬਰ ਆਸ ਹੈ ਮਤਲਬ ਦੇਖੋ ਹੁਣ ਓਖਾ ਆਏਗਾ ਲੇਕਿਨ ਯੂ ਸ਼ੁਡ ਹੈਵ ਅ ਫੇਥ ਰਾਈਟ ਜੀ ਬਿਲਕੁਲ ਵਧੀਆ ਹੋਗਾ ਫਰੋਸਾ ਰੱਖੋ ਅਨੂ ਜਬ ਬਹੁਤ ਸਾਰੀਆਂ ਆਪਣੀਆਂ ਗੱਲਾਂ ਹੋਰ ਵੀ ਸੀਗੀਆਂ ਪਰ ਚਲੋ ਕਿਉਂਕਿ ਸਮਾ ਅੱਗੇ ਇਜਾਜ਼ਤ ਨਹੀਂ ਦੇ ਰਿਹਾ ਬਹੁਤ ਹੀ ਘੱਟ ਸ਼ਬਦਾਂ ਵਿੱਚ ਦੱਸ ਦੋ ਕਿ ਕੋਈ ਕਿਸੇ ਦੇ ਵੀ ਸਵਾਲ ਹੈ ਇਮੀਗ੍ਰੇਸ਼ਨ ਸੰਬੰਧੀ ਕਿਸੇ ਨੇ ਆਪਣੀ ਫਾਈਲ ਸੰਬੰਧੀ ਕੋਈ ਗੱਲਬਾਤ ਕਰਨੀ ਹੈ ਤਾਂ ਤੁਹਾਡਾ ਨਾ ਕਿੱਥੇ ਕੰਟੈਕਟ ਕਰ ਸਕਦੇ ਨੇ ਓਕੇ ਅ ਤੁਸੀਂ ਅਗਰ ਕੋਈ ਵੀ ਇਮੀਗ੍ਰੇਸ਼ਨ ਰਿਲੇਟਿਡ ਸਵਾਲ ਸਾਨੂੰ ਪੁੱਛਣਾ ਚਾਹੁੰਦੇ ਹੋ ਤੁਸੀਂ ਆਪ ਦਾ ਪ੍ਰੋਫਾਈਲ ਕ੍ਰੀਏਟ ਕਰਨਾ ਚਾਹੁੰਦੇ ਹੋ ਜਾਂ ਇਮੀਗ੍ਰੇਸ਼ਨ ਰਿਲੇਟਡ ਕੋਈ ਵੀ ਥੋੜਾ ਕੁਐਸਚਨ ਹੈਗਾ ਤੁਸੀਂ ਸਾਨੂੰ ਸੰਪਰਕ ਕਰ ਸਕਦੇ ਹੋ ਕੈਨੈਕਸ ਇਮੀਗ੍ਰੇਸ਼ਨ 7785643555 ਠੀਕ ਅਨੁਸ਼ ਬਹੁਤ ਬਹੁਤ ਸ਼ੁਕਰੀਆ ਜੀ ਸਟੂਡੀਓ ਦੇ ਵਿੱਚ ਆਏ ਔਰ ਬਹੁਤ ਹੀ ਅਹਿਮ ਤੇ ਬਰਨਿੰਗ ਇਸ਼ੂ ਦੇ ਉੱਤੇ ਜਿਹੜੀ ਗੱਲਬਾਤ ਕੀਤੀ ਥੈਂਕ ਯੂ ਸੋ ਮੱਚ ਥੈਂਕ ਯੂ ਸ਼ੈਰੀ ਐਂਡ हैव अ ਨਾਈਸ ਡੇ ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ